ਆਪਾਂ ਖੜ੍ਹੇ ਹਾਂ ਹੁਣ ਘਰੇ ਤੇ ਆਪਾਂ ਚੱਲਦੇ ਹਾਂ ਹੁਣ ਦਿਆਲਪੁਰੇ ਵਿਸਾਖੀ ਮੇਲੇ ਤੇ। ਤੇ ਵਿਸਾਖੀ ਲੱਗਦੀ ਹੈ ਸਾਡੇ ਦਿਆਲਪੁਰੇ ਭਾਈਕੇ ਮਾਈ ਰੱਜੀ ਗੁਰਦੁਆਰਾ ਸਾਹਿਬ 3 ਦਿਨ ਵਾਸਤੇ। ਗੱਡੀ ਆਪਣੀ ਤਿਆਰ ਆ। ਚਲੋ ਫਿਰ ਮਿਲਦੇ ਹਾਂ ਹੁਣ ਵਿਸਾਖੀ ਦੇ ਮੇਲੇ ਤੇ। ਚੁੱਕ ਬਾਹਰ ਫੜੋ। ਕਿਉਂ?
ਆਜੋ ਆਪਾਂ ਕਰਦੇ ਹਾਂ ਜੀ ਅੰਦਰ ਦਰਸ਼ਨ ਮਾਈ ਰੱਜੀ ਬਾਬਾ ਗੁੱਦੜ ਜੀ ਦੀਆਂ ਸਮਾਧਾਂ ਦੇ। ਇਹ ਪੁਰਾਤਨ ਜੰਡ ਹੈ ਜੀ, ਜੋ ਤੁਸੀਂ ਦੇਖ ਰਹੇ ਹੋ ਸਾਹਮਣੇ ਵੀਡੀਓ ਦੇ ਵਿੱਚ। ਇੱਧਰਲੇ ਪਾਸੇ ਇਹ ਪੁਰਾਣੀ ਤੇ ਇਤਿਹਾਸਕ ਬਿਲਡਿੰਗ ਹੈ, ਬਹੁਤ ਹੀ ਪੁਰਾਣੀ ਬਣੀ ਹੋਈ ਹੈ। ਤੇ ਆਪਾਂ ਇਹਦੇ ਇਤਿਹਾਸ ਬਾਰੇ ਫਿਰ ਕਿਤੇ ਵਿਚਾਰਾਂਗੇ ਵੀਡੀਓ ਦੇ ਵਿੱਚ। ਅੱਜ ਆਪਾਂ ਦੇਖਦੇ ਹਾਂ ਮੇਲਾ। ਇੱਥੇ ਜੋ ਵੀ ਸ਼ਰਧਾ ਤੇ ਭਾਵਨਾ ਨਾਲ ਦਰਸ਼ਨ ਕਰਨ ਵਾਸਤੇ ਆਉਂਦਾ ਹੈ, ਐਤਵਾਰ ਨੂੰ ਵੀ ਕਾਫੀ ਇਕੱਠ ਹੁੰਦਾ, ਹਰ ਐਤਵਾਰ ਦੇ ਐਤਵਾਰ ਜੋ ਵੀ ਸ਼ਰਧਾ ਭਾਵਨਾ ਨਾਲ ਆਉਂਦਾ, ਮਾਈ ਰੱਜੀ ਬਾਬਾ ਗੁੱਦੜ ਜੀ ਉਹਦੀਆਂ ਝੋਲੀਆਂ ਭਰ ਦਿੰਦੇ ਨੇ ਤੇ ਮੁਰਾਦਾਂ ਉਹਦੀਆਂ ਪੂਰੀਆਂ ਕਰ ਦਿੰਦੇ ਨੇ, ਜੋ ਵੀ ਸੁੱਖਣਾ ਇੱਥੇ ਸੁੱਖਦਾ ਕੋਈ। ਵਿਸਾਖੀ ਦਾ ਮੇਲਾ ਹਰ ਸਾਲ ਬੜੀ ਸ਼ਰਧਾ ਭਾਵਨਾ ਤੇ ਧੂਮ-ਧਾਮ ਨਾਲ ਮਨਾਇਆ ਜਾਂਦਾ ਇੱਥੇ। ਪ੍ਰਬੰਧਕ ਕਮੇਟੀ ਵੱਲੋਂ ਪਹਿਲੇ ਦਿਨ ਇਸ ਸਥਾਨ ਦੇ ਉੱਪਰ ਢਾਡੀ ਵਾਰਾਂ ਕਰਵਾਈਆਂ ਜਾਂਦੀਆਂ, ਦੂਸਰੇ ਦਿਨ ਕਲਾਕਾਰ ਬੁਲਵਾਇਆ ਜਾਂਦਾ ਅਤੇ ਤੀਸਰੇ ਦਿਨ ਸਿਰਫ ਬੀਬੀਆਂ ਦਾ ਮੇਲਾ ਹੁੰਦਾ। 3 ਦਿਨ ਲਗਾਤਾਰ ਮੇਲਾ ਚੱਲਦਾ।
ਹੱਸ ਕੇ ਵਿਆਹ ਲਓ ਤੁਸੀਂ। ਹੱਸ ਕੇ ਵਿਆਹ ਲਓ ਤੁਸੀਂ, ਉਹਨਾਂ ਪੁੱਤਾਂ ਵਾਲਿਓ।
ਦਰਸ਼ਨ ਕਰਨ ਤੋਂ ਬਾਅਦ 'ਚ ਆਜੋ ਹੁਣ ਆਪਾਂ ਲਾਉਣੇ ਆ ਇੱਕ ਮੇਲੇ ਦਾ ਚੱਕਰ, ਦੇਖਦੇ ਹਾਂ ਮਾਹੌਲ। ਅੱਜ ਲਈ ਬਸ ਇੰਨਾ ਹੀ। ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਹਾਂ ਫਿਰ ਨੈਕਸਟ।